ਕੱਲ ਜੋ ਏ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਕੱਲ ਜੋ ਏ ਬੜੀ ਵਾਰੀ ਕਹਿ ਕੇ ਵੇਖਿਆ ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਵੇਖਿਆ ਚਲ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਚਲ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਕਿਆ ਚੜ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਚੜ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਧੂਆਂ ਧੂਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਧੂਆਂ ਧੂਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਕਿਆ ਚਲ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਚਲ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਕਿਆ ਚੜ ਜੋ ਏ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਚੜ ਜੋ ਏ ਬੜੀ ਵਾਰੀ ਕਹਿ ਕੇ ਵੇਖਿਆ ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਧੂਆਂ ਧੂਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਧੂਆਂ ਧੂਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਵੇਖਿਆ ਚੜ ਜੋ ਏ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਚੜ ਜੋ ਏ ਬੜੀ ਵਾਰੀ ਕਹਿ ਕੇ ਵੇਖਿਆ ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਧੂਆਂ ਧੂਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਧੂਆਂ ਧੂਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਵੇਖਿਆ ਤਲ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ ਤਲ ਜੋਏ ਬੜੀ ਵਾਰੀ ਕਹਿ ਕੇ ਵੇਖਿਆ ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆਰ ਵੇਖਿਆ ਨਹੀਂ ਗੁੱਸਾ ਸਾਡਾ ਵੇਖਿਆ ਪਿਆ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ ਤੂੰਆਂ ਤੂੰਆਂ ਕਰਦਾਂਗੇ ਵੈਰੀ ਦਾ ਮੁਲਕ ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ